ਸਤਿ ਸ੍ਰੀ ਅਕਾਲ everybody, ki haal chaal? Chardi Kla, Chardi Kla ਹੀ ਹੋਣੀ ਚਾਹੀਦੀ ਹੈ ਜੀ। ਦੇਖੋ ਅੱਜ ਸਵੇਰੇ ਸਵੇਰੇ ਮੌਸਮ ਕਿੱਡਾ ਸੋਹਣਾ, ਬੱਦਲਵਾਈ ਪੂਰੀ ਛਾਈ ਹੋਈ ਆ। ਮੀਂਹ ਪੈ ਕੇ ਹਟ ਚੁੱਕਿਆ, ਹੁਣ ਇੱਕ ਵਾਰੀ ਬਹੁਤ ਤੇਜ਼ ਮੀਂਹ ਪਿਆ ਅੱਜ ਸਵੇਰ ਦਾ। ਕਿੱਦਾਂ ਦੇਖੋ ਸਾਰੇ ਬੰਨੇ ਅੱਜ ਹਰਿਆਲੀ ਹਰਿਆਲੀ ਹੋਈ ਪਈ ਆ। ਵੈਸੇ ਤਾਂ ਝੋਨਾ ਹੀ ਆ, ਸਾਰੇ ਬੰਨੇ ਪੱਠੇ ਆ ਅਤੇ ਹਰਿਆਲੀ ਤਾਂ ਲੱਗਣੀ ਆ, ਪਰ ਜਦੋਂ ਮੀਂਹ ਪੈ ਜਾਂਦਾ ਉਦੋਂ ਹਰਿਆਲੀ ਥੋੜ੍ਹੀ ਜਿਹੀ ਜ਼ਿਆਦਾ ਦਿਖਦੀ ਆ। ਆਹ ਦੇਖੋ ਕਿੱਦਾਂ ਪਾਣੀ ਪਾਣੀ ਹੋਇਆ ਪਿਆ ਸਾਰੇ ਬੰਨੇ। ਝੋਨਿਆਂ ਦੇ ਵਿੱਚ ਵੀ ਇੱਕ ਵਾਰੀ ਪਾਣੀ ਬਹੁਤ ਜ਼ਿਆਦਾ ਖੜ੍ਹਾ ਕਰਤਾ ਰੱਬ ਨੇ। ਹਾਂਜੀ, ਝੋਨਿਆਂ ਨੂੰ ਤਾਂ ਇਹ ਮੀਂਹ ਬਹੁਤ ਵਧੀਆ, ਲੇਕਿਨ ਜਿਨ੍ਹਾਂ ਨੇ ਮੱਕੀ ਦਾ ਅਚਾਰ ਪਾਉਣਾ ਵਾ ਜਾਂ ਮੂੰਗੀ ਦੀ ਫਸਲ ਕੱਟਣੀ, ਉਹਨਾਂ ਨੂੰ ਬਹੁਤ ਨੁਕਸਾਨਦਾਇਕ ਹੈ ਇਹ ਚੀਜ਼। ਦੇਖੋ ਮੀਂਹ ਦੁਬਾਰਾ ਫਿਰ ਸ਼ੁਰੂ ਹੋ ਚੁੱਕਿਆ, ਤੇਜ਼ ਮੀਂਹ। ਮੀਂਹ ਪਿਆ ਹੀ ਬਹੁਤ ਜ਼ਿਆਦਾ ਤੇਜ਼ ਹੈ ਜੀ। ਬੱਦਲਵਾਈ ਬਹੁਤ ਤੇਜ਼ ਆ, ਬੱਦਲਵਾਈ ਗਰਜ ਰਹੀ ਆ। ਤੇਜ਼ ਮੀਂਹ ਹਟਣ ਤੋਂ ਬਾਅਦ ਅਸੀਂ ਫਿਰ ਬਾਹਰ ਆਏ ਹਾਂ। ਅਸੀਂ ਕਿਹਾ ਚਲੋ ਵੇਖਦੇ ਹਾਂ ਬਾਹਰ ਦਾ ਹਾਲ ਕਿੱਦਾਂ। ਤਾਂ ਬਾਹਰ ਜਾ ਰਹੇ ਹਾਂ, ਦੇਖੋ ਕਿੰਨੀ barish ਹੋਈ ਆ, ਬਹੁਤ ਜ਼ਿਆਦਾ ਤੇਜ਼ ਮੀਂਹ ਪਿਆ। ਦੇਖੋ ਸਾਹਮਣੇ ਹਾਈਵੇ ਦੇ ਉੱਪਰੋਂ ਆਪਣੇ ਆਪਣੇ ਕੰਮਾਂ 'ਤੇ ਜਾਣ ਲੱਗ ਪਏ ਟਿੱਪਰ, ਕਿਉਂਕਿ ਹਾਈਵੇ ਦਾ ਕੰਮ ਚੱਲਦਾ ਪਿਆ ਵਾ, ਉਹਦੇ ਕਰਕੇ ਫਿਰ ਕੰਮ ਕਾਰ ਤਾਂ ਫਿਰ ਉਹਨਾਂ ਨੇ ਕਰਨਾ ਹੀ ਆਪਣੇ। ਦੇਖੋ ਝੋਨੇ ਦੇ ਵਿੱਚ ਪਾਣੀ ਕਿੱਦਾਂ ਬਰਾਬਰ ਹੋਇਆ ਪਿਆ ਵਾ। ਪਾਣੀ ਇਸ ਝੋਨੇ ਦੇ ਵਿੱਚ ਵੀ ਬਹੁਤ ਜ਼ਿਆਦਾ ਹੋਇਆ ਪਿਆ। ਮੀਂਹ ਪਿਆ, ਲਗਾਤਾਰ ਮੀਂਹ ਪਿਆ ਬਹੁਤ ਜ਼ਿਆਦਾ। ਸਵੇਰੇ ਤੜਕੇ ਪੰਜ ਵਜੇ ਤੋਂ ਮੀਂਹ ਪੈ ਰਿਹਾ ਸੀ। ਦੇਖੋ ਕਿੱਡਾ ਕਿੱਡਾ ਸੋਹਣਾ ਮੌਸਮ ਬਣਿਆ ਪਿਆ ਵਾ, ਕਿੱਡੀ ਸਾਫ਼ ਸੁਥਰੀ ਹਵਾ। ਕੋ punjab ਦੀ ਕੋਈ ਰੀਸ ਨਹੀਂ ਕਰ ਸਕਦਾ, punjab ਵਰਗਾ ਮੌਸਮ ਵੀ ਨਹੀਂ ਹੋ ਸਕਦਾ। ਕਿੱਦਾਂ ਸਾਰੇ ਬੰਨੇ ਹਰਿਆਲੀ ਹਰਿਆਲੀ ਹੋਈ ਪਈ ਆ, ਕਿੱਡਾ ਸੋਹਣਾ ਮੌਸਮ ਆ। ਬੱਦਲਵਾਈ ਉੱਤੋਂ ਦੀ ਗੁਜ਼ਰ ਰਹੀ ਆ, ਬਹੁਤ ਵਧੀਆ ਲੱਗ ਰਿਹਾ ਵਾ। ਝੋਨੇ ਨੂੰ ਤਾਂ ਇਹ ਮੀਂਹ ਬਹੁਤ ਜ਼ਿਆਦਾ ਵਧੀਆ ਵਾ, ਕਿਉਂਕਿ ਇਹ ਮੀਂਹ ਬਹੁਤ ਜ਼ਰੂਰੀ ਸੀਗਾ ਝੋਨੇ ਨੂੰ। ਜਿੰਨੀ ਗਰਮੀ ਪੈ ਰਹੀ ਸੀ ਤਾਂ ਇਹਨੂੰ ਮੀਂਹ ਰਾਹਤ ਦੇ ਸਕਦਾ ਸੀ। ਗਰਮੀ ਪਈ ਵੀ ਬਹੁਤ ਜ਼ਿਆਦਾ ਵਾ। ਹੁਣ ਦੇਖੋ ਅਸੀਂ ਵੱਟ ਦੇ ਉੱਤੋਂ ਤੁਰਦੇ ਤੁਰਦੇ ਜਾ ਰਹੇ ਹਾਂ, ਥੱਲੇ ਜਾ ਕੇ ਦੇਖਦੇ ਹਾਂ ਕੀ ਹਾਲ ਆ ਪਾਣੀ ਦਾ ਨੀਵੇਂ ਖੱਤਿਆਂ ਦੇ ਵਿੱਚ। ਬਚ ਬਚਾ ਕੇ ਜਾਣਾ ਪੈਂਦਾ ਵਾ, ਪੈਰ ਤਿਲਕਣ ਦਾ ਬਹੁਤ ਡਰ ਲੱਗਦਾ। ਆਹ ਦੇਖੋ ਅੱਜ ਤਾਂ ਵੱਟਾਂ ਦੇ ਬਰਾਬਰ ਕਰਤਾ ਰੱਬ ਨੇ। ਮੀਂਹ ਪਿਆ ਬਹੁਤ ਜ਼ਿਆਦਾ, ਵੱਟਾਂ ਵੀ ਨਹੀਂ ਦਿਖਦੀਆਂ ਅੱਜ ਤਾਂ। ਪਾਣੀ ਦੇਖੋ ਕਿੰਨਾ ਖੜ੍ਹਾ ਹੋਇਆ, ਸਾਰੇ ਬੰਨੇ ਪਾਣੀ ਪਾਣੀ ਹੋਇਆ ਪਿਆ। ਹਜੇ ਵੀ ਮੌਸਮ ਦਾ ਕੋਈ ਨਹੀਂ ਪਤਾ ਕਦੋਂ ਬਦਲ ਜੇ। ਹੁਣ ਤਾਂ ਇੱਕ ਵਾਰੀ ਮੌਸਮ ਸਾਫ਼ ਹੁੰਦਾ ਪਿਆ ਵਾ, ਧੁੱਪ ਨਿਕਲਣ ਦੇ ਆਸਾਰ ਹੋ ਗਏ ਆ, ਪਰ ਬੱਦਲ ਬਹੁਤ ਜ਼ਿਆਦਾ ਹੋਇਆ ਪਿਆ।
ਬੱਦਲ ਉੱਪਰ ਦੀ ਲੰਘ ਰਿਹਾ ਵਾ, ਬੱਦਲ ਦੀ ਆਵਾਜਾਈ ਬਣੀ ਹੋਈ ਆ। ਦੇਖੋ ਕਿੱਦਾਂ ਹਰਾ ਭਰਿਆ ਸਾਰੀਆਂ ਚੀਜ਼ਾਂ ਲੱਗਦੀਆਂ ਪਈਆਂ ਵਾ, ਸਾਰੇ ਦਰਖਤ ਕਿੱਦਾਂ ਸਾਫ਼ ਹੋ ਚੁੱਕੇ ਆ, ਜਿੱਦਾਂ ਘੱਟਾ ਸਾਰਾ ਪਿਆ ਸੀ ਇਹਨਾਂ 'ਤੇ। ਕਿੱਦਾਂ ਮੌਸਮ ਸਾਰਾ ਐ ਕਲੀਅਰ ਹੋ ਗਿਆ ਜੀ। ਫਿਰ ਅਸੀਂ ਉੱਪਰ ਕੋਠੇ 'ਤੇ ਗਏ, ਦੇਖੋ ਕਿੱਦਾਂ ਉੱਪਰੋਂ ਵਧੀਆ ਲੱਗ ਰਿਹਾ ਮੌਸਮ, ਐ ਝੋਨੇ ਦੇ ਰੰਗ ਕਿੱਡੇ ਵਧੀਆ ਦਿਸਦੇ ਆ। ਉੱਪਰੋਂ ਹਾਈਵੇ ਦਾ ਨਜ਼ਾਰਾ ਵੀ ਦਿਖ ਰਿਹਾ ਵਾ। ਪੱਠਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੋਇਆ ਪਿਆ, ਪਾਣੀ ਪਾਣੀ ਹੋਇਆ ਪਿਆ ਪੱਠਿਆਂ ਦੇ ਵਿੱਚ। ਪੱਠੇ ਵੱਢਣੇ ਬਹੁਤ ਔਖੇ ਹੁੰਦੇ ਆ ਮੀਂਹ ਦੇ ਵਿੱਚ। ਸਭ ਤੋਂ ਗੰਦਾ ਕੰਮ ਹੁੰਦਾ ਪੱਠੇ ਵੱਢਣ ਦਾ ਮੀਂਹ ਦੇ ਵਿੱਚ।